ਸਵਾਗਤ ਹੈ ਜੀ ਪਹਿਲਾਂ ਤਾਂ ਸਪੋਕਸਮੈਨ ਟੀਵੀ ਤੇ। ਤੇ ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ ਕਿ ਕੱਲ ਟੀਜ਼ਰ release ਹੋਇਆ, ਤੁਸੀਂ ਟੀਜ਼ਰ ਦੇਖਿਆ, ਉੱਪਰ ਟੀਜ਼ਰ ਦੇ ਨਾਲ ਇੱਕ ਗੱਲ ਨਿਕਲ ਕੇ ਸਾਹਮਣੇ ਆਈ ਕਿ ਫਿਲਮ ਬਾਕੀ ਵਿਦੇਸ਼ਾਂ ਵਿੱਚ ਤਾਂ release ਹੋਵੇਗੀ, ਲੇਕਿਨ ਭਾਰਤ ਦੇ ਵਿੱਚ ਫਿਲਹਾਲ ਇਹ ਫਿਲਮ release ਨਹੀਂ ਹੋ ਰਹੀ।
ਤਾਂ ਕੋਈ ਗੱਲ ਨਹੀਂ, ਦੋ ਢਾਈ ਸਾਲ ਹੋ ਗਏ, ਉਹਨਾਂ ਨੇ ਆਪਣਾ ਹਰ ਹੀਲਾ ਵਸੀਲਾ ਕਰਕੇ ਦੇਖ ਲਿਆ, ਕੋਰਟ ਵਿੱਚ ਵੀ ਗਏ, ਉਹ ਸਾਰਾ ਕੁਛ ਉਹਨਾਂ ਨੇ ਕਰ ਲਿਆ। ਨਹੀਂ ਗੌਰਮੈਂਟ ਨੇ, ਸਾਨੂੰ ਜਿੱਥੋਂ ਤੱਕ ਜਾਣਕਾਰੀ ਹੈ ਵੀ ਨਹੀਂ ਗੌਰਮੈਂਟ ਨੇ ਇਹ ਫਿਲਮ release ਹੋਣ ਦੇਣੀ, ਕਿਉਂਕਿ ਸਟੇਟ ਦੇ ਹੀ ਖਿਲਾਫ ਹੈ, ਸਾਰੀ ਸਟੇਟ ਦਾ ਜ਼ੁਲਮ ਸੀ, ਸਟੇਟ ਦੇ ਖਿਲਾਫ ਫਿਲਮ ਉਹ ਨਹੀਂ release ਹੋਣ ਹੋਣ ਦੇਣੀ ਸੀ। ਪਰ ਸਾਡੀ ਕਮਿਟਮੈਂਟ ਸੀਗੀ ਕਿ ਅਸੀਂ ਪੂਰੀ ਬਿਨਾਂ ਕੱਟਾਂ ਤੋਂ ਫਿਲਮ ਚਾਹੁੰਦੇ ਹਾਂ release ਹੋਵੇ। ਮੈਂ ਉਹਦਾ ਪ੍ਰੀਮੀਅਮ ਨਹੀਂ ਵੇਖਿਆ, ਮੈਂ ਸਾਰੀ ਫਿਲਮ ਵੀ ਵੇਖੀ ਆ। ਤਾਂ ਹੁਣ ਚੰਗੀ ਗੱਲ ਇਹੋ ਹੀ ਹੈ, ਭਾਵੇਂ ਇੰਟਰਨੈਸ਼ਨਲ ਲੈਵਲ ਤੇ release ਹੋ ਜਾਣੀ ਹੈ ਫਰਵਰੀ 'ਚ। ਉਹਦਾ ਬੈਨੀਫਿਟ ਇਹ ਹੈ ਕਿ Jaswant Singh Khalra ਨੇ ਇਕੱਲੇ ਪੰਜਾਬ ਲਈ ਨਹੀਂ ਕੰਮ ਕੀਤਾ, ਤੇ ਹੁਣ ਉਹ ਰੈਕੋਗਨਾਈਜ਼ ਹੈ, Jaswant Singh Khalra ਦਾ ਕੰਮ ਵੀ ਰੈਕੋਗਨਾਈਜ਼ ਹੈ। ਤੇ ਬਾਕੀ ਜਿਹੜੀ ਇੰਡੀਆ ਦੇ ਵਿੱਚ release ਨਹੀਂ ਹੋ ਰਹੀ ਇਹਦੀ, ਅਸੀਂ ਤਾਂ ਇਹਦੇ ਵਿੱਚ ਕੁਛ ਨਹੀਂ ਕਰ ਸਕਦੇ, ਸਰਕਾਰਾਂ ਦੀਆਂ ਬੇਈਮਾਨੀਆਂ ਜਿਹੜੀਆਂ ਕਿ ਹੁਣ ਵੀ ਧੱਕੇਸ਼ਾਹੀ ਹੈ ਇਹ, ਬਈ ਜਿਹੜੀਆਂ ਮਾੜੀਆਂ ਮੋਟੀਆਂ ਫਿਲਮਾਂ ਉਹ release ਹੋ ਜਾਂਦੀਆਂ, ਤੇ ਜਿਹੜੀ ਇਸ ਤਰ੍ਹਾਂ ਦੀ ਇਤਿਹਾਸਕ ਫਿਲਮ ਹੈ ਜਿਹੜੀ ਉਹ ਨਹੀਂ release ਹੋ ਰਹੀ ਇੰਡੀਆ ਦੇ ਵਿੱਚ। ਪਰ ਸੋਸ਼ਲ ਮੀਡੀਆ ਦਾ ਯੁੱਗ ਹੈ, ਇੰਟਰਨੈਟ ਤੇ ਆ ਜਾਣੀ ਹੈ ਫਿਲਮ, ਇਹ ਹਰ ਹਾਲਤ ਆ ਜਾਣੀ ਹੈ। ਤਾਂ ਜੇ ਕੋਈ ਨਹੀਂ ਉਹ ਸਿਨੇਮੇ ਘਰਾਂ 'ਚ, ਉਹਨਾਂ ਲੋਕਾਂ ਨੂੰ ਤਾਂ ਘਾਟਾ ਪਊਗਾ ਜਿਹੜੇ ਜਿਨ੍ਹਾਂ ਨੇ ਫਿਲਮ ਬਣਾਈ ਹੈ, ਕਿਉਂਕਿ ਉਹਨਾਂ ਨੇ ਆਪਣਾ ਪੂਰੀ ਜਾਨ ਲਾਈ ਹੈ ਫਿਲਮ ਤੇ, ਹਨਾ। ਬਟ ਇਹ ਆ ਵੀ ਲੋਕਾਂ ਤੱਕ ਪਹੁੰਚਣੀ ਹੈ ਜਿਹੜੀ, ਇਹ ਮੈਨੂੰ ਲੱਗਦਾ ਕਿ ਪਹੁੰਚ ਜਾਣੀ ਆ ਹਰ ਹਾਲਤ।
ਬੀਬੀ ਜੀ, ਸਿਰਫ ਬਜਟ ਨਹੀਂ ਆਪਾਂ ਆ ਜੀ ਬਿਲਕੁਲ ਬੀਬੀ ਜੀ, ਪਰ ਆਪਾਂ ਇਹਨੂੰ ਠੀਕ ਹੈ ਇੱਕ ਵਿੱਤੀ ਚੀਜ਼ ਨਾਲ ਜੋੜ ਕੇ ਦੇਖ ਲੈਂਦੇ ਆ ਕਿ ਫਿਲਮ ਬਾਕਸ ਆਫਿਸ ਦੇ ਵਿੱਚ ਹਿੱਟ ਹੁੰਦੀ ਹੈ, ਪੈਸਾ ਆਉਂਦਾ ਹੈ, ਜਿਹੜੇ ਪ੍ਰੋਡਿਊਸਰ ਨੇ ਉਹਨਾਂ ਦੀ ਕਮਾਈ ਹੁੰਦੀ ਹੈ, ਪਰ ਇਹੋ ਜਿਹੀਆਂ ਫਿਲਮਾਂ ਬਹੁਤ ਸਾਰੇ ਰਾਜ਼ ਵੀ ਖੋਲ੍ਹਦੀਆਂ ਨੇ। Jaswant Singh Khalra ਦੀ ਜੀਵਨ ਬਾਰੇ ਹਜੇ ਬਹੁਤ ਸਾਰੀ ਜਿਹੜੀ ਅਸੀਂ ਕਹੀਏ ਨੌਜਵਾਨ ਪੀੜ੍ਹੀ ਹੈ ਜਿਹੜੀ, ਜਿਨ੍ਹਾਂ ਨੂੰ ਉਹਨਾਂ ਬਾਰੇ ਜਾਣਨਾ ਚਾਹੀਦਾ ਹੈ, ਜਿਨ੍ਹਾਂ ਨੂੰ ਉਹਨਾਂ ਬਾਰੇ ਪਤਾ ਹੋਣਾ ਚਾਹੀਦਾ, ਤਾਂ ਉਹ ਖਾਸ ਤੌਰ ਤੇ ਪੰਜਾਬ ਨਾਲ ਜੁੜੀ ਉਹ ਪੀੜ੍ਹੀ ਨੂੰ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਸੀ। ਪਰ ਹੁਣ ਜੇ ਫਿਲਮ release ਨਹੀਂ ਹੋ ਰਹੀ ਤਾਂ ਕਿਤੇ ਨਾ ਕਿਤੇ ਅਸੀਂ ਕਹਿ ਦਈਏ ਕਿ ਹਜੇ ਵੀ ਉਸ ਫਾਈਲ ਉੱਤੇ ਜਾਂ ਉਸ ਨਾਮ ਉੱਤੇ ਜਿਹੜੀ ਧੂੜ ਚੜ੍ਹੀ ਹੋਈ ਆ ਉਹਨੂੰ ਹਟਾਉਣ ਦੀ ਕੋਸ਼ਿਸ਼ ਨਹੀਂ ਕਰਨਾ ਚਾਹੁੰਦੀਆਂ ਕੁਝ ਤਾਕਤਾਂ।
ਨਹੀਂ, ਇਹ ਤਾਂ ਅੰਡਰਸਟੂਡ ਹੀ ਆ। ਜੇ ਢਾਈ ਤਿੰਨ ਸਾਲ ਚ ਉਹਨਾਂ ਨੇ ਜਿਹੜੇ ਉਹਨਾਂ ਦੇ ਫਿਲਮ ਬਣਾਉਣ ਵਾਲੇ, ਉਹਨਾਂ ਨੇ ਹਾਈ ਕੋਰਟ ਤੱਕ ਅਪਰੋਚ ਕੀਤੀ ਹੈ ਬੰਬੇ, ਤੇ ਉਹਨਾਂ ਨੇ ਉਹਨਾਂ ਨੂੰ ਕੱਟਾਂ ਨਾਲ ਕਿਹਾ ਵੀ ਤੁਸੀਂ ਕੱਟਾਂ ਨਾਲ, ਪਰ ਜੇ ਉਹ ਕਹਿੰਦੇ ਤੁਸੀਂ ਕੱਟ ਲਾਉਣੇ, ਈਵਨ ਤੁਸੀਂ ਨਾਂ ਵੀ ਨਹੀਂ ਜਸਵੰਤ ਸਿੰਘ ਦਾ ਲੈਣਾ, ਤੁਸੀਂ ਤਰਨ ਤਾਰਨ ਦਾ ਨਾਂ ਨਹੀਂ ਲੈਣਾ, ਤੁਸੀਂ ਜਿਹੜਾ ਗੁਰਬਾਣੀ ਹੈ ਉਹਦੇ ਤੇ ਵੀ ਟਿੱਪਣੀ ਕੀਤੀ ਉਹਨਾਂ ਨੇ, ਇਹ ਤਾਂ ਸੰਭਵ ਨਹੀਂ ਸੀਗਾ, ਉਹਦਾ ਤਾਂ ਕੋਈ ਫਾਇਦਾ ਨਹੀਂ ਸੀਗਾ। ਚਲੋ ਅੱਜ ਜੋ ਦੁਨੀਆ ਬੜੀ ਹੁਣ ਪਹੁੰਚ ਗਈ ਹੈ, ਗਲੋਬਲ ਆ ਦੁਨੀਆ, ਤੇ ਮੈਨੂੰ ਲੱਗਦਾ ਇੱਥੇ ਤਾਂ ਬਹੁਤ ਚਰਚਾ ਹੋ ਰਹੀ ਹੈ ਫਿਲਮ ਦੀ, ਵਿਦੇਸ਼ਾਂ ਦੇ ਵਿੱਚ ਤਾਂ ਲੋਕ ਬੜੇ ਐਕਸਾਈਟਿਡ ਆ ਵੀ ਕਦੋਂ, ਤੇ ਪੁੱਛ ਰਹੇ ਸਾਨੂੰ ਕਿਹੜੇ ਸਿਨੇਮੇ 'ਚ ਲੱਗਣੀ, ਅਸੀਂ ਕਿੱਥੇ ਵੇਖਣੀ। ਬਟ ਉਹ ਹੁਣ ਜਦੋਂ ਰਿਲੀਜ਼ ਹੁੰਦੀ ਹੈ, ਜਦੋਂ ਉਹਨਾਂ ਦੀਆਂ ਕਮਿਟਮੈਂਟਾਂ ਜਿੱਥੇ ਜਿੱਥੇ ਹੋਣਗੀਆਂ ਉੱਥੇ ਰਿਲੀਜ਼ ਹੋ ਜਾਣੀ ਹੈ। ਲੋਕਾਂ ਨੇ ਜਿੰਨੇ ਸਿੱਖ ਪੰਜਾਬ ਆਪਣੇ ਪੰਜਾਬ 'ਚ ਉਦੋਂ ਵੱਧ ਤੇ ਬਾਹਰ ਬੈਠੇ ਆ, ਸਾਰਿਆਂ ਨੇ ਕਿਵੇਂ ਨਾ ਕਿਵੇਂ ਫਿਲਮ ਨੂੰ ਪੰਜਾਬ 'ਚ ਪਹੁੰਚਾ ਦੇਣਾ।
ਬਿਲਕੁਲ ਬਿਲਕੁਲ, ਕਿਵੇਂ ਨਾ ਕਿਵੇਂ ਜ਼ਰੀਆ ਬਣ ਕੇ ਜੀ
ਤੇ ਹੁਣ ਸਰਕਾਰਾਂ ਨਾਲ ਅਸੀਂ ਤਾਂ ਲੜਦੇ ਆਏ ਹਾਂ ਤੇ ਲੜਦੇ ਰਵਾਂਗੇ, ਪਰ ਜਿਹੜੀ ਸਟੇਟ ਹੈ ਉਹ ਨਹੀਂ ਹੋਣ ਦੇਣਾ ਚਾਹੁੰਦੀ ਇਸ ਗੱਲ ਨੂੰ।
ਬਿਲਕੁਲ, ਕਿਵੇਂ ਨਾ ਕਿਵੇਂ ਜ਼ਰੀਆ ਬਣ ਕੇ ਫਿਲਮ ਜ਼ਰੂਰ ਆਵੇਗੀ। ਪਰ ਬੀਬੀ ਜੀ, ਜਦੋਂ ਅਸੀਂ ਕੱਟਾਂ ਦੀ ਗੱਲ ਕਰਦੇ ਹਾਂ, ਇੱਕ ਸੌ ਵੀਹ ਕੱਟ ਲਾਉਣ ਦੀ ਗੱਲ ਕੀਤੀ ਗਈ ਸੀ ਫਿਲਮ ਦੇ ਉੱਪਰ, ਤੁਸੀਂ ਪ੍ਰੀਮੀਅਰ ਦੇਖਿਆ ਫਿਲਮ ਦਾ, ਜਿਹੜੇ ਇੱਕ ਸੌ ਵੀਹ ਕੱਟ ਲਾਉਣ ਦੀ ਗੱਲ ਕੀਤੀ ਗਈ ਸੀ, ਉਸ ਤੋਂ ਬਾਅਦ ਫਿਲਮ ਦਾ ਕਿਹੜਾ ਹਿੱਸਾ ਰਹਿ ਜਾਂਦਾ ਸੀ ਜਾਂ ਫਿਲਮ ਕਿੰਨੀ ਕੁ ਰਹਿ ਜਾਂਦੀ ਸੀ ਉਸ ਤੋਂ ਬਾਅਦ?
Incoming voice call from Kuldeep Singh Rozana.
ਨਹੀਂ, ਮੈਂ ਸਾਰੀ ਫਿਲਮ ਵੇਖੀ ਹੈ without ਕੱਟ।
Incoming voice call from Kuldeep Singh Rozana.
ਜੀ
ਤੇ ਸਾਡੀ ਕਮਿਟਮੈਂਟ ਹੀ ਇਹ ਸੀਗੀ ਉਹਨਾਂ ਨਾਲ, ਅਸੀਂ ਹੋਰ ਸਾਡਾ ਕੋਈ ਲੈਣਾ ਦੇਣਾ ਨਹੀਂ, ਸਾਡੀ ਕਮਿਟਮੈਂਟ ਇਹ ਸੀ ਵੀ ਜੋ ਸਾਨੂੰ ਤੁਸੀਂ ਵਿਖਾਇਆ ਉਹ ਹੀ ਆਉਣੀ ਚਾਹੀਦੀ ਹੈ।
Incoming.
ਔਰ ਉਹਨਾਂ ਨੇ ਆਪਣੇ ਹਿੱਤ ਪਾਸੇ ਕਰਕੇ ਮੈਨੂੰ ਲੱਗਦਾ ਵੀ ਉਹਨਾਂ ਨੇ ਉਹ ਲਾਲਚ ਜਿਹੜਾ ਨਹੀਂ ਕੀਤਾ, ਜੋ ਕੱਟਾਂ ਵਾਲੀ ਰਿਲੀਜ਼ ਕਰਦੇ ਤਾਂ ਮੈਨੂੰ ਲੱਗਦਾ ਉਹ ਲੋਕਾਂ ਨੇ ਮਨਜ਼ੂਰ ਹੀ ਨਹੀਂ ਸੀ ਕਰਨੀ।
ਬੀਬੀ ਜੀ, ਕਿਹੜੇ ਕਿਹੜੇ ਕੱਟ ਸੀ, ਕੁਝ ਦੱਸ ਸਕਦੇ ਹੋ ਵੀ ਕਿਹੜੇ ਜ਼ਿਆਦਾ ਆਪੱਤੀਜਨਕ ਲੱਗੇ?
ਹੁਣ ਮੈਨੂੰ ਲੱਗਦਾ ਇਹ ਵਧੀਆ ਹੋ ਗਿਆ।
ਤੁਸੀਂ ਜਿਵੇਂ ਕਹਿ ਰਹੇ ਹੋ ਕਿ ਨਾਂ ਤੱਕ ਨਹੀਂ ਵਰਤਣ ਦੀ ਗੱਲ ਕੀਤੀ, ਨਾ ਤੁਹਾਡਾ ਨਾਂ ਵਰਤਿਆ ਜਾਵੇ, ਨਾ ਜਸਵੰਤ ਜੀ ਦਾ ਨਾਂ ਵਰਤਿਆ ਜਾਵੇ, ਇੱਥੇ ਤੱਕ ਗੁਰਬਾਣੀ ਉੱਤੇ ਵੀ ਉਹਨਾਂ ਨੇ ਕੱਟ ਲਾਉਣ ਦੀ ਗੱਲ ਕੀਤੀ, ਤਾਂ ਉਹ ਕਿਹੜੇ ਕਿਹੜੇ ਕੱਟ ਸੀ ਜਿਹੜਾ ਦਾ ਜ਼ਿਕਰ ਕੀਤਾ ਗਿਆ?
ਨਹੀਂ, ਉਹ ਤਾਂ ਅੱਸੀ ਕੱਟ ਹੈ, ਉਹ ਤਾਂ ਫਿਲਮ ਹੀ ਖਤਮ ਹੋਣ ਵਾਲੀ ਗੱਲ ਸੀਗੀ। ਮੈਂ ਹੁਣ ਡਿਟੇਲ 'ਚ ਨਹੀਂ ਦੱਸ ਵੀ ਤੁਹਾਨੂੰ ਦੱਸਤਾ ਵੀ ਉਹ ਬੇਸਿਕ ਹੀ ਉਹਦਾ ਜਿਹੜਾ ਖਤਮ ਕਰਨਾ ਚਾਹੁੰਦੇ ਸੀਗੇ। ਪਰ ਚਲੋ ਮਿਹਰਬਾਨੀ ਹੈ ਉਹਨਾਂ ਦੀ ਜਿਨ੍ਹਾਂ ਨੇ ਫਿਲਮ ਬਣਾਈ ਹੈ, ਡਾਇਰੈਕਟਰ ਦੀ, ਪ੍ਰੋਡਿਊਸਰ ਦੀ, ਜਿਨ੍ਹਾਂ ਨੇ ਆਪਣਾ ਲਾਲਚ ਤਿਆਗ ਕੇ ਤੇ ਇਹ ਫਿਲਮ ਨੂੰ ਇੰਟਰਨੈਸ਼ਨਲ ਲੈਵਲ ਤੇ ਰਿਲੀਜ਼ ਕਰਤਾ। ਮੈਨੂੰ ਤਾਂ ਲੱਗਦਾ ਇਹ ਜ਼ਿਆਦਾ ਫਾਇਦੇਮੰਦ ਆ ਉਹਨਾਂ ਲਈ ਵੀ, ਕਮਾਈ ਵੀ ਉਹਨਾਂ ਦੀ ਹੋ ਜੂਗੀ, ਲੋਕਾਂ ਨੇ ਵੇਖਣੀ ਆ।
ਤੁਸੀਂ ਕਹਿ ਰਹੇ ਹੋ ਜੇ ਜੇ ਕੌਮਾਂਤਰੀ ਜੇ ਭਾਰਤ 'ਚ ਨਹੀਂ ਰਿਲੀਜ਼ ਹੋ ਰਹੀ ਤਾਂ ਜੇਕਰ ਰਿਲੀਜ਼ ਨਹੀਂ ਹੋ ਰਹੀ ਤਾਂ ਫਾਇਦੇਮੰਦ ਹੈ ਜਿਹੜੇ ਪ੍ਰੋਡਿਊਸਰ ਨੇ ਜਾਂ ਜਿਨ੍ਹਾਂ ਨੇ ਫਿਲਮ ਬਣਾਈ ਆ, ਜਾਂ ਜਿਹੜਾ ਮੋਟਿਵ ਤੁਸੀਂ ਲੈ ਕੇ ਚੱਲੇ ਹੋ ਜਾਂ ਜਿਹੜਾ ਮੋਟਿਵ ਤੁਸੀਂ ਇਸ ਫਿਲਮ 'ਚ ਦੇਖ ਰਹੇ ਹੋ, ਤੁਹਾਨੂੰ ਲੱਗਦਾ ਵੀ ਉਹ ਸਾਰਥਕ ਸਾਬਿਤ ਹੋ ਰਿਹਾ ਆ?
ਨਹੀਂ ਜੀ, ਕੁਰਬਾਨੀਆਂ ਕਰਨ ਵਾਲੇ ਕਰ ਗਏ। ਜੇ ਉਹਨਾਂ ਦੇ ਪਿੱਛੇ ਜਿਹੜੇ ਕੰਮ ਕਰਦੇ ਆ, ਚਾਹੇ ਪਰਿਵਾਰ ਹੈ, ਚਾਹੇ ਟੀਮਾਂ ਹੈ, ਚਾਹੇ ਹਿਊਮਨ ਰਾਈਟਸ ਵਾਲੇ, ਜੋ ਸਹੀ ਦਿਸ਼ਾ ਵੱਲ ਲੈ ਕੇ ਜਾ ਰਹੇ ਹੈ ਉਸ ਗੇਮ ਨੂੰ, ਇਸ ਚੀਜ਼ ਨੂੰ, ਉਸ ਸਬਜੈਕਟ ਨੂੰ, ਤਾਂ ਮੈਨੂੰ ਲੱਗਦਾ ਹੈ ਕਿ ਅਸੀਂ ਕਿਸੇ ਬਿਨਾਂ ਕਿਸੇ ਲਾਲਚ ਦੇ ਲੱਗ ਲਗਾ ਦੇ ਸਾਰੀ ਟੀਮ ਨੇ ਜਿਹੜਾ ਉਹ ਇਸ ਫਿਲਮ ਤੇ ਜ਼ੋਰ ਲਾਇਆ। ਹੁਣ ਫਿਲਮ ਆਉਣ ਦਿਓ, ਫਿਰ ਉਹਦੇ ਤੇ ਐਕਸ਼ਨ ਰਿਐਕਸ਼ਨ ਕੀ ਕਿਸੇ 'ਚ ਘੱਟ ਹੈ, ਕੀ ਵੱਧ ਹੈ, ਉਹ ਤੇ ਬਾਅਦ 'ਚ ਵੇਖਿਆ ਜਾਊਗਾ।
ਕੋਈ ਤਰੀਕਾ ਲੱਭੋਗੇ ਤੁਸੀਂ ਦਲਜੀਤ ਨਾਲ ਜਾਂ ਟੀਮ ਨਾਲ ਗੱਲ ਕਰਕੇ ਕੋਈ ਤਰੀਕਾ ਲੱਭੋਗੇ ਹੋਰ ਕਿ ਬਿਨਾਂ ਕੱਟਾਂ ਤੋਂ ਭਾਰਤ ਦੇ ਵਿੱਚ ਫਿਲਮ ਰਿਲੀਜ਼ ਹੋ ਸਕੇ?
ਬਾਅਦ 'ਚ ਨਹੀਂ, ਪਹਿਲਾਂ ਇੰਟਰਨੈਸ਼ਨਲ ਹੋ ਲੈਣ ਦਿਓ, ਕੋਈ ਨਹੀਂ। ਹੁਣ ਤਰੀਕਾ ਤਾਂ ਢਾਈ ਤਿੰਨ ਸਾਲ ਤਾਂ ਹੋ ਗਏ ਤਰੀਕਾ ਲੱਭਦਿਆਂ ਨੂੰ, ਤੇ ਸਾਡੇ ਕੋਲੇ ਤਾਂ ਸਿੱਧਾ ਹਿਊਮਨ ਰਾਈਟਸ ਵਾਲਿਆਂ ਕੋਲੇ ਤਾਂ ਇਹ ਕੰਮ ਹੁੰਦਾ ਵੀ ਪ੍ਰੋਟੈਸਟ ਕਰੋ ਤੇ ਜਾਂ ਫਿਰ ਕੋਰਟਾਂ ਵਿੱਚ ਜਾਓ। ਕੋਰਟ ਵਿੱਚ ਵੀ ਜਾ ਕੇ ਵੇਖ ਲਿਆ, ਨਹੀਂ ਬਣੀ ਗੱਲ।
ਜੀ। ਅੱਛਾ, ਬੀਤੇ ਦਿਨੀ ਟੀਜ਼ਰ ਜਿਹੜਾ release
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਹੁਣ ਅੱਗੇ ਵਾਲੀ ਗੱਲ ਨਹੀਂ ਗੀ। ਹਰ ਘਰ 'ਚ ਇੰਟਰਨੈ ਇੰਟਰਨੈਟ ਹੈ ਤੇ ਹਰ ਘਰ 'ਚ ਫਿਲਮ ਪਹੁੰਚ ਜਾਣੀ ਹੈ। ਮੇਰਾ ਇਹ ਵਿਚਾਰ ਹੈ ਵੀ ਕੋਈ ਨਹੀਂ, ਜੇ ਆਉਣੀ ਤੇ ਉਹ ਸਹੀ, ਫਿਰ ਹੋਰ ਕੀ ਹੋ ਸਕਦਾ।
ਅੱਛਾ, ਜਿਹੜਾ ਟੀਜ਼ਰ ਕੱਲ ਰਿਲੀਜ਼ ਹੋਇਆ, ਇੱਕ ਮਿੰਟ ਤੋਂ ਉੱਪਰ ਦਾ ਟੀਜ਼ਰ ਹੈ, ਉਸ ਟੀਜ਼ਰ ਦੇ ਵਿੱਚ ਜੇ ਤੁਸੀਂ ਦੇਖਿਆ ਹੈ ਤਾਂ ਕੋਈ ਅਜਿਹਾ ਸੀਨ ਹੈ ਜਿਹੜਾ ਕੱਟਣ ਲਈ ਕਿਹਾ ਗਿਆ ਸੀ ਪਰ ਉਹ ਟੀਜ਼ਰ ਦੇ ਵਿੱਚ ਹੈ?
ਨਹੀਂ, ਇਹੋ ਜਿਹਾ ਮੈਨੂੰ ਨਹੀਂ ਕੋਈ ਲੱਗਦਾ। ਜਦੋਂ ਫਿਲਮ ਹੀ ਵਿਦਆਊਟ ਕੱਟ ਆ ਰਹੀ ਹੈ, ਹੁਣ ਕੱਟਾਂ ਵਾਲੀ ਗੱਲ ਤੇ ਮੁੱਕ ਗਈ।
ਠੀਕ ਹੈ,
ਕੱਟ ਤਾਂ ਹੀ ਹੈ ਨਾ ਜੇ ਕੱਟਾਂ ਵਾਲੀ ਰਿਲੀਜ਼ ਹੁੰਦੀ, ਕੱਟ ਤੇ ਹੁਣ ਲੱਗ ਹੀ ਨਹੀਂ ਰਿਹਾ। ਹੁਣ ਤਾਂ ਪੂਰੀ ਫਿਲਮ ਆ ਰਹੀ ਹੈ, ਬਸ ਉਹਦੇ ਲਈ ਤਿਆਰੀ ਕਰੋ ਵੇਖਣ ਦੀ।
ਠੀਕ ਹੈ, ਚਲੋ ਬਹੁਤ ਬਹੁਤ ਧੰਨਵਾਦ ਬੀਬੀ ਜੀ।